Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਸੀਐਮ bhagwant mann ਨੇ ਘੇਰ ਲਏ ਸੁਖਬੀਰ ਬਾਦਲ ਤੇ ਰਵਨੀਤ ਬਿੱਟੂ, ਇੱਕ ਤੇ ਸੁਣਾਈ ਕਿੱਕਲੀ ਤੇ ਦੂਜੇ ਦਾ ਉਡਾਇਆ ਮਜ਼ਾਕ। ਮੁੱਖ ਮੰਤਰੀ bhagwant mann ਨੇ ਬੱਚਿਆਂ ਨੂੰ ਸੁਣਾਈ ਵੱਡੀ ਖੁਸ਼ਖਬਰੀ, ਪੂਰੇ ਪੰਜਾਬ ਦੇ ਸਕੂਲਾਂ 'ਚ ਛੁੱਟੀਆਂ ਦਾ ਕੀਤਾ ਐਲਾਨ। ਪੀਐਮ ਮੋਦੀ ਦੇ ਪੰਜਾਬ ਆਉਣ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਦਾ ਵੱਡਾ ਐਲਾਨ, ਪੀਐਮ ਮੋਦੀ ਦਾ ਪੰਜਾਬ 'ਚ ਕਰਨਗੇ ਵਿਰੋਧ। ਚੰਡੀਗੜ੍ਹ ਤੇ ਪੰਜਾਬ ਦੇ ਹੱਕ ਬਾਰੇ ਸੁਨੀਲ ਜਾਖੜ ਦਾ ਵੱਡਾ ਬਿਆਨ, ਕਿਹਾ ਚੰਡੀਗੜ੍ਹ ਪੰਜਾਬ ਦਾ ਸੀ ਹੈ ਤੇ ਸਦਾ ਰਹੇਗਾ। ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਸੁਣਾਈ ਖੁਸ਼ਖਬਰੀ, ਇਹਨਾਂ ਲੋਕਾਂ ਨੂੰ ਮਿਲੇਗੀ ਪੀਆਰ। ਲੋਕਾਂ ਨੂੰ ਮਿਲੀ ਵੱਡੀ ਰਾਹਤ, ਸ਼ੰਭੂ ਰੇਲਵੇ ਟਰੈਕ ਤੋਂ ਕਿਸਾਨਾਂ ਨੇ ਚੁੱਕਿਆ ਧਰਨਾ, ਭਾਜਪਾ ਨੇਤਾਵਾਂ ਦੇ ਘਰਾਂ ਦੇ ਬਾਹਰ ਦਿੱਤਾ ਜਾਵੇਗਾ ਧਰਨਾ। ਆਪ, ਕਾਂਗਰਸ ਤੇ ਭਾਜਪਾ ਤੇ ਹਰਸਿਮਰਤ ਬਾਦਲ ਦਾ ਵੱਡਾ ਹਮਲਾ, ਕਿਹਾ ਪੰਜਾਬ ਦਾ ਪਾਣੀ ਖੋਹਣ ਲਈ ਤਿੰਨੋਂ ਪਾਰਟੀਆਂ ਹੋਈਆਂ ਇਕਜੁੱਟ। ਪੰਜਾਬ ਦੇ ਮੁੱਖ ਮੰਤਰੀ bhagwant mann ਲੁਧਿਆਣਾ ਪਹੁੰਚੇ। ਇਸ ਮੌਕੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਤੇ ਰਵਨੀਤ ਬਿੱਟੂ ਤੇ ਵੱਡਾ ਹਮਲਾ ਬੋਲਿਆ ਹੈ। ਮੁੱਖ ਮੰਤਰੀ bhagwant mann ਨੇ ਸੁਖਬੀਰ ਬਾਦਲ ਤੇ ਕਿੱਕਲੀ ਦੀ ਇੱਕ ਲਾਈਨ ਸੁਣਾਈ ਹੈ। ਉਹਨਾਂ ਨੇ ਕਿਹਾ ਕਿ ਕਿੱਕਲੀ ਕਲੀਰ ਦੀ ਬੜੀ ਬੁਰੀ ਹਾਲਤ ਸੁਖਬੀਰ ਦੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਏਸੀ ਵਾਲੇ ਕਮਰਿਆਂ ਵਿੱਚ ਰਹਿਣ ਵਾਲੇ ਲੋਕ ਹਨ, ਉਹ ਤਾਪਮਾਨ ਪੁੱਛ ਕੇ ਬਾਹਰ ਨਿਕਲਦੇ ਹਨ। ਜਦੋਂ ਬਾਹਰ ਦਾ ਤਾਪਮਾਨ ਤੀਹ ਤੋਂ ਬੱਤੀ ਡਿਗਰੀ ਹੁੰਦਾ ਹੈ ਤਾਂ ਉਹ ਦੋ ਘੰਟੇ ਲਈ ਆਪਣੀ ਪੰਜਾਬ ਬਚਾਓ ਯਾਤਰਾ ਕੱਢਦੇ ਹਨ। ਉਹਨਾਂ ਨੇ ਆਪਣੀ ਜੀਪ ਉੱਤੇ ਛੱਤ ਵੀ ਪਾਈ ਹੋਈ ਹੈ। ਅਜਿਹੇ ਲੋਕ ਆਮ ਲੋਕਾਂ ਦੇ ਦੁੱਖ ਦਰਦ ਨੂੰ ਕਿਵੇਂ ਸਮਝਣਗੇ? ਇਸ ਦੇ ਨਾਲ ਹੀ ਮੁੱਖ ਮੰਤਰੀ bhagwant mann ਨੇ ਰਵਨੀਤ ਬਿੱਟੂ ਤੇ ਤੰਜ ਕੱਸਦਿਆਂ ਕਿਹਾ ਕਿ ਰਵਨੀਤ ਬਿੱਟੂ ਖੁਦ ਨਹੀਂ ਜਾਣਦੇ ਕਿ ਉਹ ਕਿਸ ਪਾਰਟੀ ਵਿੱਚ ਹਨ। ਉਹ ਇੰਨਾ ਉਲਝਣ ਵਿੱਚ ਹੈ ਕਿ ਇੰਟਰਵਿਊਆਂ ਵਿੱਚ ਵੀ ਉਹ ਆਪਣੇ ਆਪ ਨੂੰ ਕਾਂਗਰਸੀ ਦੱਸਦਾ ਹੈ। ਬਿੱਟੂ ਅਜੇ ਤੱਕ ਭਾਜਪਾ ਨੂੰ ਪੂਰੀ ਤਰ੍ਹਾਂ ਡਾਊਨਲੋਡ ਨਹੀਂ ਕਰ ਸਕੇ ਹਨ। ਪੰਜਾਬ ਵਿੱਚ ਤੇਜ਼ ਗਰਮੀ ਅਤੇ ਗਰਮੀ ਦੀ ਲਹਿਰ ਦੇ ਰੈੱਡ ਅਲਰਟ ਦੇ ਮੱਦੇਨਜ਼ਰ ਪੰਜਾਬ ਸਰਕਾਰ ਨੇ ਸੂਬੇ ਦੇ ਸਾਰੇ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਵਿੱਚ ਇੱਕੀ ਮਈ ਯਾਨੀ ਅੱਜ ਤੋਂ ਤੀਹ ਮਈ ਤੱਕ ਛੁੱਟੀ ਦਾ ਐਲਾਨ ਕੀਤਾ ਹੈ। ਇਹ ਐਲਾਨ ਮੁੱਖ ਮੰਤਰੀ bhagwant mann ਨੇ ਕੀਤਾ ਹੈ। ਮੁੱਖ ਮੰਤਰੀ bhagwant mann ਨੇ ਕਿਹਾ ਕਿ ਬੱਚਿਆਂ ਅਤੇ ਉਹਨਾਂ ਦੇ ਮਾਪਿਆਂ ਲਈ ਖੁਸ਼ਖਬਰੀ ਹੈ। ਗਰਮੀ ਕਾਰਨ ਸਾਰੇ ਸਕੂਲਾਂ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਪਰਿਵਾਰਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਘਰ ਬੈਠੇ ਹੀ ਪੜ੍ਹਾਉਣ। ਗਰਮੀਆਂ ਵਿੱਚ ਘਰ ਤੋਂ ਬਿਲਕੁਲ ਵੀ ਬਾਹਰ ਨਾ ਨਿਕਲੋ। ਪੰਜਾਬ ਸਰਕਾਰ ਵੱਲੋਂ ਸਕੂਲਾਂ ਵਿੱਚ ਸਮਾਂ ਬਦਲਣ ਦੇ ਬਾਵਜੂਦ ਬੱਚਿਆਂ ਨੂੰ ਗਰਮੀ ਤੋਂ ਰਾਹਤ ਨਹੀਂ ਮਿਲ ਰਹੀ। ਇਸ ਤੋਂ ਬਾਅਦ ਸਾਰੀਆਂ ਸਥਿਤੀਆਂ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਗਿਆ ਹੈ। ਸਿੱਖਿਆ ਵਿਭਾਗ ਵੱਲੋਂ ਇਸ ਸੰਬੰਧੀ ਲਿਖਤੀ ਹੁਕਮ ਜਲਦੀ ਹੀ ਜਾਰੀ ਕੀਤੇ ਜਾਣਗੇ। ਇਸ ਤੋਂ ਪਹਿਲਾਂ ਪਿਛਲੇ ਹਫ਼ਤੇ ਸਿੱਖਿਆ ਵਿਭਾਗ ਵੱਲੋਂ ਸੂਬੇ ਵਿੱਚ ਗਰਮੀ ਅਤੇ ਹੀਟ ਵੇਵ ਅਲਰਟ ਨੂੰ ਲੈ ਕੇ ਚਰਚਾ ਕੀਤੀ ਗਈ ਸੀ। ਇਸ ਦੇ ਨਾਲ ਹੀ ਸਕੂਲਾਂ ਦਾ ਸਮਾਂ ਬਦਲਣ ਸੰਬੰਧੀ ਵੀ ਹੁਕਮ ਜਾਰੀ ਕੀਤੇ ਗਏ ਸਨ। ਉਸ ਸਮੇਂ ਇਹ ਫੈਸਲਾ ਕੀਤਾ ਗਿਆ ਸੀ ਕਿ ਵੀਹ ਮਈ ਤੋਂ ਤੀਹ ਮਈ ਤੱਕ ਸਕੂਲ ਸਵੇਰੇ ਸੱਤ ਵਜੇ ਤੋਂ ਦੁਪਹਿਰ ਬਾਰਾਂ ਵਜੇ ਤੱਕ ਖੁੱਲ੍ਹਣਗੇ, ਜਦੋਂ ਕਿ ਡਬਲ ਸ਼ਿਫਟ ਵਾਲੇ ਸਕੂਲਾਂ ਦਾ ਸਮਾਂ ਦਸ ਪੰਦਰਾਂ ਤੋਂ ਦੁਪਹਿਰ ਇੱਕ ਵਜੇ ਤੱਕ ਬਦਲ ਦਿੱਤਾ ਗਿਆ ਸੀ। ਅਤੇ ਹੁਣ ਪੰਜਾਬ ਸਰਕਾਰ ਨੇ ਬੱਚਿਆਂ ਨੂੰ ਵੱਡੀ ਰਾਹਤ ਦਿੰਦਿਆਂ ਸਕੂਲਾਂ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਹੈ। ਸੰਯੁਕਤ ਕਿਸਾਨ ਮੋਰਚੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਚੋਣ ਰੈਲੀਆਂ ਦਾ ਵਿਰੋਧ ਕਰਨ ਵਾਸਤੇ ਤਿਆਰੀ ਖਿੱਚ ਲਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇਈ ਅਤੇ ਚੌਵੀ ਮਈ ਨੂੰ ਪੰਜਾਬ ਵਿੱਚ ਚੋਣ ਪ੍ਰਚਾਰ ਤਹਿਤ ਰੈਲੀਆਂ ਕਰਨਗੇ। ਪ੍ਰਧਾਨ ਮੰਤਰੀ ਤੇਈ ਮਈ ਨੂੰ ਪਟਿਆਲਾ ਵਿੱਚ ਭਾਜਪਾ ਉਮੀਦਵਾਰ ਪਰਨੀਤ ਕੌਰ ਦੀ ਹਮਾਇਤ ਵਿੱਚ ਪਲੇਠੀ ਚੋਣ ਰੈਲੀ ਕਰਨਗੇ ਤੇ ਚੌਵੀ ਮਈ ਨੂੰ ਗੁਰਦਾਸਪੁਰ ਤੇ ਜਲੰਧਰ ਹਲਕੇ ਵਿੱਚ ਚੋਣ ਰੈਲੀਆਂ ਨੂੰ ਸੰਬੋਧਨ ਕਰਨਗੇ। ਅਤੇ ਨਰਿੰਦਰ ਮੋਦੀ ਦੇ ਚੋਣ ਪ੍ਰੋਗਰਾਮਾਂ ਦੀ ਪੁਸ਼ਟੀ ਹੋਣ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਵਿਰੋਧ ਵਾਸਤੇ ਫੌਰੀ ਪ੍ਰੋਗਰਾਮ ਉਲੀਕ ਲਏ ਹਨ। ਸੰਯੁਕਤ ਕਿਸਾਨ ਮੋਰਚੇ ਨੇ ਪਹਿਲਾਂ ਹੀ ਐਲਾਨ ਕੀਤਾ ਹੋਇਆ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਭਾਜਪਾ ਦੇ ਕੌਮੀ ਪ੍ਰਧਾਨ ਜੇ ਪੀ ਨੱਡਾ ਦੀਆਂ ਰੈਲੀਆਂ ਦਾ ਵੱਡੇ ਪੱਧਰ ਤੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾਵੇਗਾ। ਭਾਜਪਾ ਦੇ ਉਮੀਦਵਾਰਾਂ ਦਾ ਪਹਿਲਾਂ ਹੀ ਕਿਸਾਨ ਧਿਰਾਂ ਵਿਰੋਧ ਕਰ ਰਹੀਆਂ ਹਨ। ਕਿਸਾਨ ਜਥੇਬੰਦੀਆਂ ਵੱਲੋਂ ਉਲੀਕੇ ਜਾ ਰਹੇ ਪ੍ਰੋਗਰਾਮ ਕਰਕੇ ਪੰਜਾਬ ਪੁਲਿਸ ਲਈ ਸੰਕਟ ਬਣ ਗਿਆ ਹੈ, ਕਿਉਂਕਿ ਪਹਿਲਾਂ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਫਿਰੋਜ਼ਪੁਰ ਵਿੱਚ ਰੈਲੀ ਦੇ ਰਸਤੇ ਤੋਂ ਵਾਪਸ ਮੁੜੇ ਸਨ, ਕਿਉਂਕਿ ਕਿਸਾਨਾਂ ਨੇ ਧਰਨਾ ਲਾਇਆ ਹੋਇਆ ਸੀ। ਉਹਨਾਂ ਨੇ ਪੀਐਮ ਮੋਦੀ ਦੀ ਹੋਣ ਵਾਲੀ ਰੈਲੀ ਬਾਰੇ ਬੋਲਦਿਆਂ ਕਿਹਾ ਕਿ ਉਹਨਾਂ ਦੇ ਸੱਦੇ ਅਨੁਸਾਰ ਕਿਸਾਨ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੰਵਿਧਾਨਿਕ ਅਤੇ ਜਮਹੂਰੀ ਢੰਗ ਨਾਲ ਸਵਾਲ ਵੀ ਕਰਨਗੇ। ਉਹਨਾਂ ਨੂੰ ਪੁੱਛਣਗੇ ਕਿ ਉਹਨਾਂ ਨੇ ਪਿਛਲੇ ਅੰਦੋਲਨ ਵਿੱਚ ਕਿਸਾਨਾਂ ਨਾਲ ਧੋਖਾ ਤੇ ਝੂਠ ਕਿਉਂ ਬੋਲਿਆ, ਆਖਰ ਲਿਖਤੀ ਰੂਪ ਵਿੱਚ ਦੇਣ ਦੇ ਬਾਵਜੂਦ ਉਹਨਾਂ ਨੇ ਵਾਅਦਾ ਕਿਉਂ ਤੋੜਿਆ, ਜਿਸ ਲਈ ਕਿਸਾਨ ਯੂਨੀਅਨਾਂ ਨੇ ਹੰਗਾਮੀ ਮੀਟਿੰਗ ਬੁਲਾਈ ਹੈ। ਇਹਨਾਂ ਵਿੱਚ ਪੀਐਮ ਦੇ ਖਿਲਾਫ ਪ੍ਰਦਰਸ਼ਨ ਦੇ ਫੈਸਲੇ ਤੇ ਦਿਮਾਗੀ ਤੌਰ ਤੇ ਵਿਚਾਰ ਕਰਕੇ ਭਵਿੱਖ ਦੀ ਰਣਨੀਤੀ ਤੈਅ ਕੀਤੀ ਜਾਵੇਗੀ। ਚੰਡੀਗੜ੍ਹ ਤੇ ਪੰਜਾਬ ਦੇ ਹੱਕ ਬਾਰੇ ਸੁਨੀਲ ਜਾਖੜ ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਚੰਡੀਗੜ੍ਹ ਪੰਜਾਬ ਦਾ ਸੀ, ਪੰਜਾਬ ਦਾ ਹੈ ਤੇ ਸਦਾ ਪੰਜਾਬ ਦਾ ਹੀ ਰਹੇਗਾ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਨੇ ਚੰਡੀਗੜ੍ਹ ਨੂੰ ਸਿਟੀ ਸਟੇਟ ਬਣਾਉਣ ਦਾ ਐਲਾਨ ਕਰਕੇ ਪੰਜਾਬ ਦੇ ਦਾਅਵੇ ਨੂੰ ਕਮਜ਼ੋਰ ਕਰਨ ਦੇ ਪਾਰਟੀ ਏਜੰਡੇ ਨੂੰ ਜ਼ਾਹਿਰ ਕੀਤਾ ਹੈ। ਉਹਨਾਂ ਕਿਹਾ ਕਿ ਇਹ ਇੱਕ ਉਘੜਵੀਂ ਉਦਾਹਰਣ ਹੈ ਕਿ ਕਿਵੇਂ ਕਾਂਗਰਸ ਪਾਰਟੀ ਚੰਡੀਗੜ੍ਹ ਦੇ ਮਸਲੇ ਉੱਤੇ ਪੰਜਾਬ ਦੇ ਹੱਕ ਨੂੰ ਲੈ ਕੇ ਪਿਛਲਖੁਰੀ ਹੋ ਗਈ ਹੈ, ਕਿ ਇਸ ਦੇ ਆਗੂ ਪੰਜਾਬ ਤੇ ਚੰਡੀਗੜ੍ਹ ਦੇ ਸਿਆਸੀ ਗੀਤ ਤਾਂ ਗਾਉਂਦੇ ਹਨ, ਪਰ ਹਕੀਕਤ ਵਿੱਚ ਪੰਜਾਬ ਦੇ ਵਿਰੋਧ ਵਿੱਚ ਵਿਚਰਦੇ ਹਨ। ਉਹਨਾਂ ਨੇ ਪੰਜਾਬ ਕਾਂਗਰਸ ਨੂੰ ਵੰਗਾਰਿਆ ਕਿ ਇਸ ਮੁੱਦੇ ਤੇ ਆਪਣਾ ਸਟੈਂਡ ਸਪਸ਼ਟ ਕਰੇ। ਇਸ ਦੇ ਨਾਲ ਹੀ ਸੁਨੀਲ ਜਾਖੜ ਨੇ ਪੰਜਾਬ ਦੇ ਹੱਕ ਖੋਹਣ ਦੀ ਗੱਲ ਕਰਨ ਵਾਲੇ ਸੀਐਮ bhagwant mann ਤੇ ਆਮ ਆਦਮੀ ਪਾਰਟੀ ਨੂੰ ਵੀ ਸੱਦਾ ਦਿੱਤਾ ਕਿ ਉਹ ਵੀ ਇਸ ਮੁੱਦੇ ਉੱਤੇ ਆਪਣਾ ਪੱਖ ਪੂਰੀ ਸਪਸ਼ਟਤਾ ਨਾਲ ਰੱਖਣ। ਕਿਸਾਨ ਨੇਤਾਵਾਂ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। ਉਹਨਾਂ ਨੇ ਐਲਾਨ ਕਰਦਿਆਂ ਕਿਹਾ ਕਿ ਉਹ ਸ਼ੰਭੂ ਰੇਲਵੇ ਟਰੈਕ ਤੋਂ ਆਪਣਾ ਧਰਨਾ ਚੁੱਕਣਗੇ ਅਤੇ ਟਰੈਕ ਨੂੰ ਖਾਲੀ ਕਰ ਦਿੱਤਾ ਜਾਵੇਗਾ, ਪਰ ਇਹ ਧਰਨਾ ਸ਼ੰਭੂ ਸੜਕ ਤੇ ਜਾਰੀ ਰਹੇਗਾ। ਕਿਸਾਨ ਨੇਤਾਵਾਂ ਨੇ ਕਿਹਾ ਕਿ ਕਿਸਾਨਾਂ ਵੱਲੋਂ ਭਾਜਪਾ ਨੇਤਾਵਾਂ ਦੇ ਘਰਾਂ ਦੇ ਬਾਹਰ ਧਰਨਾ ਦਿੱਤਾ ਜਾਵੇਗਾ ਤੇ ਪੰਜਾਬ ਆ ਰਹੇ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਸਵਾਲ ਪੁੱਛਣ ਲਈ ਕਿਸਾਨ ਕਾਫਲਿਆਂ ਦੇ ਰੂਪ ਵਿੱਚ ਜਾਣਗੇ। ਟਰੂਡੋ ਸਰਕਾਰ ਕੈਨੇਡਾ ਵਿੱਚ ਮੌਜੂਦ ਪ੍ਰਵਾਸੀਆਂ ਨੂੰ ਪੱਕਾ ਕਰਨ ਜਾ ਰਹੀ ਹੈ। ਦਰਅਸਲ ਉਹਨਾਂ ਕਿਹਾ ਕਿ ਦੇਸ਼ ਵਿੱਚ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਵਿਦੇਸ਼ੀਆਂ ਨੂੰ ਪੱਕੇ ਹੋਣ ਦਾ ਮੌਕਾ ਮਿਲਣਾ ਚਾਹੀਦਾ ਹੈ। ਟਰੂਡੋ ਨੇ ਕਿਹਾ ਕਿ ਜਿਨ੍ਹਾਂ ਲੋਕਾਂ ਨੂੰ ਦੇਸ਼ ਵਿੱਚੋਂ ਕੱਢ ਉਹਨਾਂ ਦੇ ਆਪੋ ਆਪਣੇ ਦੇਸ਼ ਵਿੱਚ ਭੇਜਣਾ ਜ਼ਰੂਰੀ ਹੈ, ਉਹਨਾਂ ਲਈ ਪ੍ਰਕਿਰਿਆ ਹੋਰ ਵੀ ਤੇਜ਼ ਹੋਣੀ ਚਾਹੀਦੀ ਹੈ। ਇਸ ਦੇ ਨਾਲ ਹੀ ਉਹਨਾਂ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਨੇ ਕਿਹਾ ਕਿ ਇਮੀਗ੍ਰੇਸ਼ਨ ਨੀਤੀ ਉੱਪਰ ਵਿਚਾਰ ਕਰ ਰਹੇ ਹਨ, ਜਿਸ ਨੂੰ ਸੰਸਦ ਦੇ ਮੌਜੂਦਾ ਸੈਸ਼ਨ ਦੌਰਾਨ ਕੈਬਨਿਟ ਵਿੱਚ ਪੇਸ਼ ਕੀਤੇ ਜਾਣ ਦੀ ਸੰਭਾਵਨਾ ਹੈ। ਕੈਨੇਡਾ ਦੀ ਸਰਕਾਰ ਵੱਲੋਂ ਵਿਦੇਸ਼ੀਆਂ ਨੂੰ ਇਮੀਗ੍ਰੇਸ਼ਨ ਰਾਹਤ ਦੇਣ ਲਈ ਦੋ ਹਜ਼ਾਰ ਇੱਕੀ ਤੋਂ ਵੱਖ-ਵੱਖ ਐਲਾਨ ਕੀਤੇ ਜਾ ਰਹੇ ਹਨ, ਜਿਨ੍ਹਾਂ ਦੇ ਹੁਣ ਪੂਰੇ ਹੋਣ ਦੀ ਸੰਭਾਵਨਾ ਹੈ। ਕੈਨੇਡਾ ਵਿੱਚ ਇਸ ਸਮੇਂ ਵੀਜ਼ੇ ਤੋਂ ਬਿਨਾਂ ਰਹਿ ਰਹੇ ਵਿਦੇਸ਼ੀਆਂ ਦੀ ਗਿਣਤੀ ਪੰਜ ਲੱਖ ਦੇ ਕਰੀਬ ਦੱਸੀ ਜਾ ਰਹੀ ਹੈ, ਜਿਨ੍ਹਾਂ ਦੇ ਲੁਕ-ਲੁਕ ਕੇ ਕੰਮ ਕਰਦਿਆਂ ਸ਼ੋਸ਼ਣ ਦਾ ਸ਼ਿਕਾਰ ਹੋਣ ਦੀਆਂ ਖਬਰਾਂ ਅਕਸਰ ਆਉਂਦੀਆਂ ਹਨ। ਇਹ ਵੀ ਕਿ ਉਹ ਲੋਕ ਸਿਹਤ ਸੇਵਾਵਾਂ ਅਤੇ ਸਰਕਾਰੀ ਸਹੂਲਤਾਂ ਤੋਂ ਵੀ ਵਾਂਝੇ ਰਹਿੰਦੇ ਹਨ ਅਤੇ ਉਹਨਾਂ ਤੋਂ ਪੱਕੇ ਹੋ ਚੁੱਕੇ ਲੋਕਾਂ ਨਾਲੋਂ ਵੱਧ ਕੰਮ ਕਰਵਾਇਆ ਜਾਂਦਾ ਹੈ ਤੇ ਤਨਖਾਹ ਘੱਟ ਦਿੱਤੀ ਜਾਂਦੀ ਹੈ। ਪੰਜਾਬ ਦੇ ਲੋਕ ਲਗਾਤਾਰ ਗਰਮੀ ਦੀ ਮਾਰ ਝੱਲ ਰਹੇ ਹਨ। ਜਿਸ ਤਰ੍ਹਾਂ ਤਾਪਮਾਨ ਵੱਧ ਰਿਹਾ ਹੈ, ਉਸ ਤੋਂ ਲੱਗਦਾ ਹੈ ਕਿ ਤਾਪਮਾਨ ਸੰਬੰਧੀ ਸਾਰੇ ਪੁਰਾਣੇ ਰਿਕਾਰਡ ਟੁੱਟਣ ਵਾਲੇ ਹਨ। ਪੰਜਾਬ ਵਿੱਚ ਤਾਪਮਾਨ ਛਿਆਲੀ ਡਿਗਰੀ ਨੂੰ ਪਾਰ ਕਰ ਗਿਆ ਹੈ। ਇਸ ਦੇ ਨਾਲ ਹੀ ਹਾਲਾਤਾਂ ਨੂੰ ਵੇਖਦੇ ਹੋਏ ਮੌਸਮ ਵਿਭਾਗ ਨੇ ਸੂਬੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਹੈ। ਆਉਣ ਵਾਲੇ ਦਿਨਾਂ ਵਿੱਚ ਗਰਮੀ ਤੋਂ ਰਾਹਤ ਮਿਲਣ ਦੀ ਕੋਈ ਉਮੀਦ ਨਹੀਂ ਹੈ। ਇਸ ਦੇ ਨਾਲ ਹੀ ਪੱਚੀ ਮਈ ਤੋਂ ਸੂਰਜ ਅੱਗ ਉਗਲੇਗਾ ਤੇ ਧਰਤੀ ਗਰਮ ਹੋ ਜਾਵੇਗੀ। ਮੌਸਮ ਵਿਭਾਗ ਨੇ ਫਾਜ਼ਿਲਕਾ, ਮੁਕਤਸਰ, ਬਠਿੰਡਾ, ਮਾਨਸਾ ਵਿੱਚ ਗਰਮੀ ਨੂੰ ਲੈ ਕੇ ਰੈੱਡ ਅਲਰਟ ਜਾਰੀ ਕੀਤਾ ਹੈ। ਇਸ ਨਾਲ ਹੀ ਮੌਸਮ ਵਿਭਾਗ ਨੇ ਪੰਜਾਬ ਦੇ ਬਾਕੀ ਸਾਰੇ ਉੱਨੀ ਜ਼ਿਲ੍ਹਿਆਂ ਨੂੰ ਲੈ ਕੇ ਔਰੇਂਜ ਅਲਰਟ ਤੇ ਪਾ ਦਿੱਤਾ ਹੈ। ਮੌਸਮ ਵਿਭਾਗ ਦਾ ਅਨੁਮਾਨ ਹੈ ਕਿ ਵੀਹ ਮਈ ਤੱਕ ਮੌਸਮ ਅਜਿਹਾ ਹੀ ਰਹਿਣ ਵਾਲਾ ਹੈ, ਜਿਸ ਦਾ ਮਤਲਬ ਹੈ ਕਿ ਗਰਮੀ ਤੋਂ ਰਾਹਤ ਨਹੀਂ ਮਿਲੇਗੀ।
ਬੱਚਿਆਂ ਨੂੰ ਖੁਸ਼ਖਬਰੀ ਦੇ ਦਿਓ, ਮਾਪਿਆਂ ਨੂੰ ਵੀ ਖੁਸ਼ਖਬਰੀ ਕਿ ਗਰਮੀ ਪੈ ਰਹੀ ਹੈ। ਅਸੀਂ ਫਿਰ ਗਰਮੀ ਦੀਆਂ ਛੁੱਟੀਆਂ ਕੱਲ੍ਹ ਤੋਂ ਹੀ ਕਰਤੀਆਂ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਬੱਚੇ ਬਾਰਾਂ ਇੱਕ ਵਜੇ ਦੋ ਵਜੇ ਆਉਂਦੇ ਆ ਤਾਂ ਮਾਪਿਆਂ ਨੂੰ ਵੀ ਜਦੋਂ ਲੈ ਕੇ ਆਉਣਾ ਪੈਂਦਾ ਥੋੜ੍ਹਾ ਜਿਹਾ ਬੱਚਿਆਂ ਨੂੰ। ਪਰ ਮੇਰੀ ਬੇਨਤੀ ਹੈ ਬੱਚਿਆਂ ਨੂੰ ਇਹ ਕਹਿ ਦਿਓ ਕਿ ਛੁੱਟੀਆਂ ਦਾ ਮਤਲਬ ਇਹ ਨਹੀਂ ਹੈਗਾ ਬਾਹਰ ਘੁੰਮ ਘੁੰਮ ਕੇ ਖੇਡ ਖੇਡ ਕੇ ਗਰਮੀ ਲਵਾ ਲੈਣ, ਪੜ੍ਹਨ ਵੀ ਉਹ। ਦਸ ਦਿਨ ਛੁੱਟੀਆਂ ਵਧਾਈਆਂ ਨੇ। ਪਰ ਵੀਰੋ, ਆਹ ਜਿਹੜਾ ਤੁਸੀਂ ਪਿਆਰ ਦੇ ਰਹੇ ਹੋ, ਇਹਦਾ ਦੁਨੀਆ ਦੀ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ ਜੀ।
ਮੈਂ ਤਾਂ ਸਟੇਜ ਤੋਂ ਵੀ ਕਿਹਾ, ਮੈਂ ਕਿਹਾ ਭਖਿਆ ਹੋਇਆ ਪੂਰਾ, ਪਰ ਇੱਕ ਜੂਨ ਨੂੰ ਸਭ ਨੂੰ ਠੰਡੇ ਕਰ ਦਿਆਂਗੇ।
ਕਿਹੋ ਜਿਹਾ ਰਿਸਪੌਂਸ ਮਿਲਿਆ ਲੋਕਾਂ ਜਾ ਰਹੇ ਹੋ ਜੀ?
ਪੂਰਾ ਵਧੀਆ ਰਿਸਪੌਂਸ ਹੈ ਜੀ। ਸਾਰੇ ਪਾਸੇ ਲੋਕ ਆਮ ਆਦਮੀ ਪਾਰਟੀ ਦੇ ਕੰਮਾਂ ਦੀ ਜਿਹੜੀ ਚਰਚਾ ਹੈ ਉਹ ਕਰ ਰਹੇ ਆ। ਅਸੀਂ ਜਦੋਂ ਬੋਲ ਕੇ ਨਿਕਲਣ ਲੱਗਦੇ ਆ, ਕਈ ਜਗ੍ਹਾ ਬਜ਼ੁਰਗ ਆਪ ਆ ਕੇ ਕਹਿੰਦੇ ਆ ਵੀ ਯਾਰ ਤੁਸੀਂ ਦੱਸਦੇ ਨਹੀਂ, ਵੀ ਦੱਸੋ ਵੀ ਭਾਈ ਜਿੱਦਣ ਦੀ ਸਰਕਾਰ ਆਈ ਜਨਰੇਟਰ ਸਾਂਭ ਤੇ ਸਾਡਾ ਪੰਜਾਹ ਪੰਜਾਹ ਹਜ਼ਾਰ ਦਾ ਡੀਜ਼ਲ ਬਚਣ ਲੱਗ ਗਿਆ। ਸੋ ਬੜੇ ਇਦਾਂ ਦੇ ਕੰਮ ਨੇ। ਕਈ ਵਾਰ ਟੋਲ ਪਲਾਜ਼ਿਆਂ ਦੱਸਣਾ ਭੁੱਲ ਜਾਂਦੇ ਆ, ਲੋਕ ਕਹਿੰਦੇ ਦੱਸਦੇ ਕਿਉਂ ਨਹੀਂ ਯਾਰ, ਪਹਿਲੀ ਸਰਕਾਰ ਹੈ ਜਿਹਨੇ ਟੋਲ ਪਲਾਜ਼ੇ ਬੰਦ ਕੀਤੇ ਆ। ਸੋ ਇਦਾਂ ਦੀਆਂ ਬੜੀਆਂ ਪੋਜ਼ੀਟਿਵ ਗੱਲਾਂ ਨੇ ਜਿਨ੍ਹਾਂ ਦੀ ਲੋਕ ਆਪ ਚਰਚਾ ਕਰਦੇ ਆ। ਹਰੇਕ ਪਿੰਡ ਜਦੋਂ ਜਾਂਦੇ ਆ ਪਹਿਲਾਂ ਦੱਸਣ ਲੱਗ ਜਾਂਦੇ, ਕੋਈ ਕਹਿੰਦਾ ਸਾਡੇ ਪਿੰਡ ਦਸ ਨੌਕਰੀਆਂ ਮਿਲ ਗਈਆਂ ਜੀ, ਕੋਈ ਕਹਿੰਦਾ ਚਾਰ ਮਿਲ ਗਈਆਂ। ਕਈ ਇਦਾਂ ਦੇ ਵੀ ਪਿੰਡ ਆ ਜਿੱਥੇ ਵੀਹ ਤੋਂ ਲੈ ਕੇ ਸੱਠ ਸੱਠ ਤੱਕ ਨੌਕਰੀਆਂ ਵੀ ਜਿਹੜੀਆਂ ਨੇ ਮਿਲੀਆਂ, ਤੇ ਤੇ ਉਹ ਪਿੰਡਾਂ 'ਚ ਪ੍ਰੈਕਟੀਕਲ ਉਦਾਹਰਨ ਹੈ। ਤੇ ਲੋਕ ਕਹਿੰਦੇ ਆ ਵੀ ਜੀ ਆਮ ਘਰਾਂ ਦੇ ਬੱਚੇ ਆ, ਨਾ ਕੋਈ ਸਿਫਾਰਸ਼ ਨਾ ਕੋਈ ਪੈਸਾ, ਪਹਿਲੀ ਵਾਰ ਇਦਾਂ ਦੀ ਸਰਕਾਰ ਦੇਖੀ ਹੈ। ਸੋ ਇਹਨਾਂ ਸਾਰੀਆਂ ਗੱਲਾਂ ਦੀ ਪੋਜ਼ਿਟਿਵਿਟੀ ਹੈ ਜਿਹਦੇ ਕਰਕੇ ਰਿਜ਼ਲਟ ਬਹੁਤ ਵਧੀਆ ਰਹਿਣਗੇ।
ਸਰ, ਸਿੱਪੀ ਸ਼ਰਮਾ ਨੂੰ ਕਿਸ ਤਰ੍ਹਾਂ ਦੇਖਦੇ ਹੋ? bhagwant mann ਨੇ ਆਪਣੀ ਭੈਣ ਬਣਾ ਕੇ ਟੈਂਕ ਉਤਾਰਿਆ ਸੀਗਾ, ਹਾਲੇ ਤੱਕ ਉਹ ਬੇਰੁਜ਼ਗਾਰ ਆ ਜੀ।
ਦੇਖੋ ਜੀ, ਬੜੇ ਮਸਲੇ ਜਿਹੜੇ ਉਹ ਹਾਈ ਕੋਰਟ ਦੇ ਵਿੱਚ ਸਟਕ ਨੇ, ਉੱਥੋਂ ਜਿਹੜੇ ਰੁਕੇ ਹੋਏ ਨੇ। ਜਿਹੜੇ ਸਾਡੇ ਕੋਲੇ ਮਸਲੇ ਸੀ ਉਹਨਾਂ ਵੱਲੋਂ ਇੱਕ ਵੀ ਇੱਦਾਂ ਦਾ ਮਸਲਾ ਨਹੀਂ ਹੋਊ ਜਿਹੜਾ ਪੈਂਡਿੰਗ ਹੋਊਗਾ। ਹੁਣ ਕਈ ਮਸਲੇ ਜਿਹੜੇ ਕੋਰਟ ਦੇ ਵਿੱਚ, ਅਸੀਂ ਮਾਨਯੋਗ ਕੋਰਟ ਦੇ ਨਾਲ ਉੱਪਰ ਨਹੀਂ, ਬੜੇ ਮਸਲੇ ਜਿਹੜੇ ਐਜੂਕੇਸ਼ਨ ਡਿਪਾਰਟਮੈਂਟ ਦੇ ਆ ਕੋਰਟ ਦੇ ਵਿੱਚ ਜਿਹੜੇ ਆ ਉਹ ਸਟਕ ਹੋ ਜਾਂਦੇ ਆ, ਜਿਹਦੇ ਕਰਕੇ ਜਿਹੜੇ ਉਹ ਪੈਂਡਿੰਗ ਨੇ। ਕੋਰਟ ਜਦੋਂ ਸਾਨੂੰ ਹੁਕਮ ਕਰ ਦੂਗੀ, ਅਸੀਂ ਤਾਂ ਸਾਨੂੰ ਤਾਂ ਆਪ ਜ਼ਿਆਦਾ ਕਾਹਲੀ ਹੈ। ਜੇ ਕੋਈ ਟੀਚਰਾਂ ਦਾ ਮਸਲਾ ਕੋਰਟ 'ਚ ਫਸ ਜਾਂਦਾ, ਜੇ ਸਰਕਾਰ ਨੇ ਭਰਤੀਆਂ ਕੱਢੀਆਂ, ਸਰਕਾਰ ਤਾਂ ਇਸ ਕਰਕੇ ਕੱਢਦੀ ਹੈ ਨਾ ਵੀ ਭਰਤੀਆਂ ਜਿਹੜੀਆਂ ਜਲਦੀ ਕੀਤੀਆਂ ਜਾਣ। ਸਾਨੂੰ ਜ਼ਿਆਦਾ ਕਾਹਲੀ ਹੁੰਦੀ ਹੈ ਵੀ ਭਾਈ ਜੇ ਕੋਈ ਭਰਤੀ ਕੋਰਟ 'ਚ ਅੜੀ ਹੋਈ ਹੈ, ਸਾਡੇ ਏਜੀ ਆਫਿਸ ਦੇ ਜਿਹੜੇ ਵਕੀਲ ਆ ਉੱਥੇ ਜਾਂਦੇ ਆ, ਅਸੀਂ ਤਾਂ ਆਪ ਕੋਸ਼ਿਸ਼ ਕਰਦੇ ਹਾਂ, ਪੈਰਵਾਈ ਕਰਦੇ ਵੀ ਜਲਦੀ ਤੋਂ ਜਲਦੀ ਜਿਹੜਾ ਫੈਸਲਾ ਹੋਵੇ ਤੇ ਜਿਹੜੀ ਸਾਡੀ ਭਰਤੀ ਆ ਉਹ ਮੁਕੰਮਲ ਹੋਵੇ।
ਕਿਸਾਨ ਵਿਰੋਧੀ ਸਰਕਾਰ ਹੈ। ਇਹ ਪੰਜਾਬ ਦੀ ਸੇਵਾ ਕਰਨ ਵਾਸਤੇ, ਪੰਜਾਬ ਨੂੰ ਮਾਰਨ ਵਾਸਤੇ ਇੱਥੇ ਆਈ ਹੈ ਝਾੜੂ ਨੂੰ। ਤੇ ਅਫਸੋਸ ਦੀ ਗੱਲ ਕਿ ਲੋਕਾਂ ਨੇ ਖੁਦ ਹੀ ਆਪ ਦੇ ਗਲੇ 'ਚ ਫੰਦਾ ਪਾ ਲਿਆ ਇਹਨਾਂ ਨੂੰ ਇੰਨੀ ਵੱਡੀ ਗਿਣਤੀ 'ਚ ਕਾਮਯਾਬ ਕਰਕੇ। ਅੱਜ ਜਿੱਥੇ ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਿਣ ਵਾਲੇ, ਇਹਨਾਂ ਦੀ ਬੇਈਮਾਨੀ ਤਾਂ ਦਿੱਲੀ ਮਾਡਲ 'ਚ ਆਹੀ ਪਤਾ ਲੱਗਿਆ, ਜਿਹਦਾ ਮੁੱਖ ਮੰਤਰੀ, ਸਿੱਖਿਆ ਮੰਤਰੀ, ਸਿਹਤ ਮੰਤਰੀ ਸਾਰੇ ਭ੍ਰਿਸ਼ਟਾਚਾਰ 'ਚ ਜੇਲ੍ਹ 'ਚ ਬੰਦ ਰਹੇ। ਤੇ ਉਹੀ ਸ਼ਰਾਬ ਦਾ ਘੁਟਾਲਾ ਜਦ ਇੱਥੇ ਕੀਤਾ, ਇਹਨੂੰ ਪਤਾ ਲੱਗਿਆ ਹੁਣ ਇਹਨੂੰ ਜੇਲ੍ਹ 'ਚ ਧੱਕਦਾ ਕੇਜਰੀਵਾਲ ਨੂੰ, ਅਗਲਾ ਨੰਬਰ ਮੇਰਾ। ਤੇ ਨਾਲ ਦੀ ਨਾਲ ਦਿੱਲੀ ਦੇ ਘੁੱਟਣੇ ਟੇਕ ਕੇ ਆਪ ਦੀ ਕੁਰਸੀ ਦੀ ਖਾਤਰ ਹੁਣ ਪੰਜਾਬ ਦੇ ਨਾਲ ਸਮਝੌਤੇ ਕਰਨ। ਪਹਿਲੇ ਸਹੁੰ ਚੱਕਣ ਸਾਰੀ ਅੱਧਾ ਪੰਜਾਬ ਅਮਿਤ ਸ਼ਾਹ ਦੇ ਹਵਾਲੇ ਕਰਕੇ ਬੀਐਸਐਫ ਦੇ ਹਵਾਲੇ ਕਰਤਾ ਸੀ। ਚੰਗਾ ਭਲਾ ਪੰਜਾਬ 'ਚ ਜਿੰਨਾ ਕਾਨੂੰਨ ਵਿਵਸਥਾ ਸੀ, ਸਾਰੀਆਂ ਦੀ ਧੱਜੀਆਂ ਉੜੀਆਂ। ਅੱਜ ਲੁੱਟਾਂ ਖੋਹਾਂ, ਚੋਰੀਆਂ ਚਕੈਰੀਆਂ, ਡਕੈਤੀਆਂ, ਕਤਲ, ਗੈਂਗਸਟਰਾਂ ਦਾ ਰਾਜ, ਭਾਵੇਂ ਅੱਧਾ ਪੰਜਾਬ ਕੇਂਦਰ ਤੇ ਇਹਨਾਂ ਦੇ ਅੰਡਰ, ਸੂਬੇ ਸਰਕਾਰ ਦੇ ਅੰਡਰ ਹੈ। ਹੁਣ ਤੁਸੀਂ ਦੇਖੋ, ਪੰਜਾਬ ਇੱਕ ਖੇਤਰੀ ਇਹੋ ਜਿਹਾ ਸੂਬਾ ਹੈ, ਖੇਤੀਬਾੜੀ ਸੂਬਾ, ਤੇ ਖੇਤੀ ਚੱਲਦੀ ਹੈ ਪਾਣੀ ਦੇ ਨਾਲ। ਜੇ ਪਾਣੀ ਹੈ ਤਾਂ ਖੇਤ ਨੇ, ਖੇਤ ਨੇ ਤਾਂ ਕਿਸਾਨ ਦੇ ਜੇਬ 'ਚ ਦੋ ਪੈਸੇ ਨੇ, ਦੋ ਪੈਸੇ ਨੇ ਤਾਂ ਉਹ ਰੋਟੀ ਖਾਂਦਾ ਹੈ। ਤੇ ਪਾਣੀ ਨਹੀਂ ਤਾਂ ਪੀਣ ਦਾ ਪਾਣੀ ਨਹੀਂ ਤਾਂ ਖੇਤ ਦਾ ਪਾਣੀ ਕੀ ਬਚੂਗਾ? ਅੱਜ ਕੇਂਦਰ ਦੇ ਦਬਾਅ ਥੱਲੇ ਆ ਕੇ ਸਾਡਾ ਇਹ ਪਾਣੀ ਦੂਜੇ ਸੂਬਿਆਂ ਨੂੰ ਦੇ ਕੇ ਉੱਥੇ ਉਹਨਾਂ ਦੀ ਵੋਟਾਂ ਪੱਕੀਆਂ ਕਰਨ ਵਾਸਤੇ ਨਹਿਰੀ ਪਟਵਾਰੀਆਂ ਦੇ ਉੱਤੇ ਜ਼ੋਰ ਜ਼ਬਰ ਦੇ ਨਾਲ ਇਹਨਾਂ ਨੂੰ ਕਿਹਾ ਜਾ ਰਿਹਾ ਹੈ, ਤੁਸੀਂ ਦੱਸੋ ਕਿ ਪੰਜਾਬ ਦਾ ਪਾਣੀ ਜਿੱਥੇ ਪੰਜ ਫੀਸਦੀ ਉੱਥੇ ਨੱਬੇ ਲਿਖੋ, ਜਿੱਥੇ ਪੱਚੀ ਉੱਥੇ ਸੌ ਫੀਸਦੀ ਲਿਖੋ। ਇਹ ਕਾਗਜ਼ ਜਦ ਅਦਾਲਤ 'ਚ ਜਾਣਗੇ ਤੇ ਜਿਹੜਾ ਮੁੱਖ ਮੰਤਰੀ ਅਦਾਲਤ 'ਚ ਕਹਿ ਚੁੱਕੇ ਸਾਡਾ ਪਾਣੀ ਚੈੱਕ ਕਰ ਲਓ, ਜੇ ਪੂਰਾ ਹੈ ਤਾਂ ਨਹਿਰ ਬਣਾ ਦਿਓ, ਤੇ ਜਦ ਖੁਦ ਹੀ ਕਾਗਜ਼ ਦੇ ਦਿਖਾ ਰਿਹਾ ਕਿ ਪੂਰਾ ਹੈਗਾ ਤੇ ਅਦਾਲਤ ਨੇ ਤਾਂ ਕਹਿਣਾ ਬਣਾਓ। ਤੇ ਨਾਲ ਦੀ ਨਾਲ ਮੋਦੀ ਨੇ ਫੌਜ ਲਗਾ ਕੇ ਨਹਿਰ ਕੱਢ ਕੇ ਸਾਰਾ ਪਾਣੀ ਲੈ ਜਾਣਾ। ਤੇ ਜਿਸ ਦਿਨ ਪਾਣੀ ਚਲਾ ਗਿਆ, ਪੰਜਾਬ ਤਾਂ ਉਜੜ ਗਿਆ। ਹੁਣ ਇੱਕ ਪਾਸੇ ਗਾਰੰਟੀਆਂ ਹਰਿਆਣੇ 'ਚ ਝਾੜੂ ਦੇ ਰਿਹਾ ਹੈ ਕਿ ਪੰਜਾਬ ਦਾ ਪਾਣੀ ਹਰਿਆਣੇ ਦੇ ਇੱਕ ਇੱਕ ਵੱਟ ਤਾਈਂ ਲਿਜਾਵਾਂਗੇ, ਚਾਰ ਮਹੀਨੇ 'ਚ ਸਾਡੀ ਸਰਕਾਰ ਬਣਾ ਦਿਓ। ਦੂਜੇ ਪਾਸੇ ਐਸਵਾਈਐਲ ਦੀ ਨਹਿਰ ਦਾ ਟੱਕ ਕਾਂਗਰਸੀਆਂ ਨੇ ਲਾਇਆ ਸੀ ਤਾਂ ਸੱਠ ਸਾਲ ਤੋਂ ਇਹਨਾਂ ਦਾ ਜ਼ੋਰ ਰਿਹਾ ਕਿ ਪਾਣੀ ਲੈ ਕੇ ਜਾਣਾ। ਤੀਜੇ ਪਾਸੇ ਕੇਂਦਰ ਦੀ ਸਰਕਾਰ ਇਹਨਾਂ ਦੇ ਨਾਲ ਰਲ ਗਈ ਹੈਗੀ, ਲੈ ਕੇ ਜਾਓ ਪਾਣੀ। ਸੋ ਇਹ ਤਿੰਨੋਂ ਪਾਰਟੀਆਂ ਸਾਡਾ ਪਾਣੀ ਖੋਹਣ ਨੂੰ ਫਿਰਦੀਆਂ ਨੇ। ਕੱਲੇ ਅਕਾਲੀ ਦਲ ਹੈਗਾ ਜਿਹਨੂੰ ਨਾ ਹਰਿਆਣੇ ਦੀ ਪਰਵਾਹ, ਨਾ ਰਾਜਸਥਾਨ ਦੀ, ਨਾ ਦਿੱਲੀ ਦੀ, ਸਿਰਫ ਪੰਜਾਬ ਦੀ ਪਰਵਾਹ ਹੈ। ਇਹਨਾਂ ਦਾ ਮੈਨੀਫੈਸਟੋ ਦੇਖੋ, ਤਿੰਨੋਂ ਪਾਰਟੀਆਂ ਦੇ ਮੈਨੀਫੈਸਟੋ 'ਚ ਪੰਜਾਬ ਦਾ ਨਾਂ ਹੀ ਨਹੀਂ ਹੈ। ਜਿੱਥੇ ਦੋ ਮਹੀਨੇ ਪਹਿਲੇ ਉਹ ਸਾਰੀ ਕਣਕ ਦੀ ਖਰੀਦ ਪੂੰਜੀਪਤੀਆਂ ਦੇ ਹੱਥ ਕਰਕੇ ਸਾਈਲੋਜ਼ ਨੂੰ ਦਿੱਤਾ ਸੀ, ਅਕਾਲੀ ਦਲ ਨੇ ਰੌਲਾ ਪਾਇਆ ਤਾਂ ਯੂ ਟਰਨ ਕੀਤਾ। ਹੁਣ ਦੋ ਦਿਨ ਪਹਿਲੇ ਇੱਕ ਨੋਟੀਫਿਕੇਸ਼ਨ ਕੱਢਤੀ ਕਿ ਪੰਜਾਬ ਦਾ ਮਾਮਲਾ ਵਸੂਲਿਆ ਜਾਏ।
ਇੱਕ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਨਾਲ ਸਾਲ ਭਰ ਦਾ ਮੁਆਵਜ਼ਾ, ਇਹ ਮਾਮਲਾ ਹਜ਼ਾਰ ਰੁਪਏ ਪ੍ਰਤੀ ਏਕੜ ਕਿਸਾਨਾਂ ਤੋਂ ਵਸੂਲਿਆ ਜਾਏ। ਇਹ ਘੱਟ ਤੋਂ ਘੱਟ ਮੈਨੂੰ ਲੱਗਦਾ ਹੈ ਪੰਜ ਸੱਤ ਸੌ ਕਰੋੜ ਦਾ ਬੋਝ ਕਿਸਾਨਾਂ ਦੇ ਉੱਤੇ ਪੈ ਜਾਊਗਾ ਤੇ ਜੇ ਨਹੀਂ ਭਰਨਗੇ ਮਾਮਲਾ ਤੇ ਫਿਰ ਇਹਨਾਂ ਦੇ ਪਾਣੀ ਬੰਦ ਕਰ ਦਿੱਤਾ ਜਾਊਗਾ। ਹੁਣ ਇਹ ਕਿਸਾਨ ਦੇ ਅੱਗੇ ਹੀ ਜਿਹੜਾ ਨਹਿਰੀ ਪਾਣੀ 'ਚ ਨਿਰਭਰਤਾ ਸਾਰਾ ਛੋਟਾ ਕਿਸਾਨ ਹੈ ਜਿਹਦੇ ਕੋਲ ਮੋਟਰ ਨਹੀਂ ਹੈ, ਤੇ ਉਹ ਅੱਗੇ ਹੀ ਔਖਾ ਹੈਗਾ, ਅੱਗੇ ਹੀ ਖੁਦਕੁਸ਼ੀ ਕਰ ਰਿਹਾ ਹੈ ਵਿਚਾਰੇ ਦਾ ਬੁਰਾ। ਨਾ ਤੇ ਇਹਨਾਂ ਨੇ ਇੱਕ ਮੋਟਰ ਦਾ ਕਨੈਕਸ਼ਨ ਦਿੱਤਾ ਸੱਤ ਸਾਲਾਂ 'ਚ, ਜਿਹੜਾ ਅਸੀਂ ਮੁਫਤ ਵੰਡ ਗਏ ਸੀ, ਲੱਖਾਂ ਰੁਪਏ ਨਾਲ ਵੀ ਨਹੀਂ ਮਿਲਦਾ। ਨਾਲੇ ਉਹਦਾ ਨਹਿਰੀ ਪਾਣੀ ਵੀ ਸਾਰਾ ਦੂਜੇ ਸੂਬਿਆਂ ਨੂੰ ਦੇਣ ਦਿੱਤਾ, ਫਿਰ ਕਿਸਾਨ ਕਿੱਥੇ ਜਾਊਗਾ?
ਰਾਜਾ ਵੜਿੰਗ ਸਾਹਿਬ ਜਿਹੜੇ ਕਿ ਪ੍ਰਧਾਨ ਨੇ, ਉਰੇ ਦੇ ਕੈਂਡੀਡੇਟ ਨੇ, ਵੜਿੰਗ ਸਾਹਿਬ ਦੇ ਨਾਲ ਸੰਬੰਧਿਤ ਆ, ਤੇ ਉਹਨਾਂ ਦੇ ਸਾਲਾ ਸਾਹਿਬ ਜਿਹੜੇ ਡੰਪੀ ਵਿਨਾਇਕ, ਜਿਨ੍ਹਾਂ ਦਾ ਨਾਂ ਡੰਪੀ ਵਿਨਾਇਕ, ਉਹਨਾਂ ਦੇ ਸਾਲਾ ਸਾਹਿਬ, ਜਿਹੜਾ ਤਕਰੀਬਨ ਪੈਸਾ ਸੀ ਇੱਕ ਕਰੋੜ ਬਾਈ ਲੱਖ ਰੁਪਏ, ਜੋ ਸਾਰਾ ਕੁਝ ਐਫ ਆਈ ਆਰ ਚ ਦਰਜ ਆ, ਇੱਕ ਕਰੋੜ ਬਾਈ ਲੱਖ ਰੁਪਈਆ ਪੈਸਾ ਸੀ। ਤੋਂ ਕੀ ਹੋਇਆ, ਜਦੋਂ ਉਹ ਪੈਸਾ ਆ ਗਿਆ ਖਾਤੇ 'ਚ ਕਰਨ ਕਟਾਰੀਆ ਦੇ, ਅੰਕਿਤ ਕਟਾਰੀਆ ਦੇ, ਤਾਂ ਉਹਨਾਂ ਦਾ ਦੋਸਤ ਸੀ ਇਹ ਡੰਪੀ ਵਿਨਾਇਕ, ਸਾਲਾ ਸਾਹਿਬ ਸਾਡੇ ਅਮਰਿੰਦਰ ਵੜਿੰਗ ਸਾਹਿਬ, ਤੇ ਉਹਨਾਂ ਨੇ ਕੀ ਕਿਹਾ ਵੀ ਮੈਨੂੰ ਇਹ ਪੈਸੇ ਦੀ ਲੋੜ ਆ, ਮੈਨੂੰ ਇਹ ਪੈਸਾ ਦੇ ਦਿਓ। ਉਹਨਾਂ ਨੇ ਜਦੋਂ ਪੈਸੇ ਮੰਗਣੇ ਵਾਪਸ ਸ਼ੁਰੂ ਕੀਤੇ, ਉਹਨਾਂ ਨੇ ਰਾਜਾ ਵੜਿੰਗ ਸਾਹਿਬ ਨਾਲ ਗੱਲ ਕੀਤੀ ਵੀ ਤੁਹਾਡਾ ਸਾਲਾ ਸਾਹਿਬ ਡੈਂਪੀ ਵਿਨਾਇਕ ਸਾਡੇ ਪੈਸੇ ਨਹੀਂ ਦੇ ਰਿਹਾ, ਤੇ ਉਹਦਾ ਸਾਥ ਤਾਂ ਕੀ ਦੇਣਾ ਸੀ, ਉਲਟਾ ਇਹ ਕਿਹਾ ਵੀ ਭਾਈ ਅਸੀਂ ਹੁਣ ਐਮ ਐਲ ਏ ਆ, ਸਾਡੀ ਸਰਕਾਰ ਆ, ਤੂੰ ਇਹ ਪੈਸੇ ਤਾਂ ਗੱਲ ਛੱਡ, ਤੂੰ ਹੋਰ ਪੈਸੇ ਦੇ ਕੇ ਛੁੱਟੇਗਾ। ਜਦੋਂ ਉਹਨਾਂ ਨੂੰ ਪਤਾ ਸੀ ਵੀ ਮੇਰੇ ਪੈਸੇ ਗਏ, ਮੈਂ ਖਤਮ ਹੋ ਗਿਆ, ਤਾਂ ਸਾਰੀ ਪ੍ਰਾਪਰਟੀ ਉਹ ਆਪਣੀ ਜਿਹੜੀ ਬਦਲ ਕੇ ਤਬਦੀਲ ਕਰਕੇ ਉਹ ਸਾਰੀ ਆਪਣੀ ਪ੍ਰਾਪਰਟੀ, ਕਿਉਂਕਿ ਬੜੇ ਦਿਨ ਦੇ ਉਹ ਗੱਲਾਂ ਕਰਦੇ ਸੀ ਰੋਜ਼ ਆਪਣੀ ਘਰ ਵਾਲੀ ਨਾਲ ਵੀ ਇੰਨੀ ਦੇਣਦਾਰੀ ਖੜੀ ਹੋ ਗਈ, ਆਪਣਾ ਸਾਰੇ ਸ਼ਹਿਰ 'ਚ ਬੇਇੱਜ਼ਤੀ ਹੋ ਗਈ, ਕੱਲਾ ਕੱਲਾ ਬੰਦਾ ਆਪਣੇ ਘਰੇ ਪੈਸੇ ਮੰਗਣ ਆ ਰਿਹਾ, ਆਪਣਾ ਹਾਲਾਤ ਕੀ, ਆਪਣੇ ਰਿਸ਼ਤੇਦਾਰਾਂ ਮੂਹਰੇ ਮੂੰਹ ਕੀ ਦਿਖਾਵਾਂਗੇ। ਤੇ ਅਖੀਰ ਜੋ ਉਹਨਾਂ ਨੂੰ ਡਰ ਸੀ ਵੀ ਮੇਰੀ ਪ੍ਰਾਪਰਟੀ ਵੀ ਚਲੇ ਜਾਊਗੀ ਕਿਉਂਕਿ ਮੇਰੇ ਪੈਸੇ ਦੇਣਦਾਰੀ ਆ, ਉਹਨਾਂ ਨੇ ਸਾਰੀ ਪ੍ਰਾਪਰਟੀ ਆ ਜਿਹੜੀ ਉਹ ਤਬਦੀਲ ਕਰਕੇ ਕੁਝ ਦਿਨ ਪਹਿਲਾਂ ਆਪਣੇ ਭਰਾ ਦੇ ਨਾਂ ਕਰਤੀ। ਕੱਲ ਰਾਤ ਕਰਨ ਹੋਰ ਵੀ ਪਰੇਸ਼ਾਨ ਸੀ ਅਤੇ ਉਸਨੇ ਮੈਨੂੰ ਦੱਸਿਆ ਕਿ ਡੰਪੀ ਦਾ ਫੋਨ ਆਇਆ ਸੀ ਤੇ ਧਮਕੀਆਂ ਦਿੰਦਾ ਸੀ ਕਿ ਤੂੰ ਅਜੇ ਤੱਕ ਖੁਦਕੁਸ਼ੀ ਨਹੀਂ ਕੀਤੀ ਤੇ ਸਾਡੇ ਮਗਰੋਂ ਵੀ ਨਹੀਂ ਲੱਥਾ, ਪੈਸੇ ਵਾਪਸ ਤਾਂ ਅਸੀਂ ਕੀ ਦੇਣੇ ਆ, ਅਸੀਂ ਹੋਰ ਪੈਸੇ ਲੈ ਕੇ ਤੇਰੀ ਜਾਨ ਛੱਡਾਂਗੇ। ਇੰਨੇ ਲਾਲਚੀ ਹੋ ਗਏ, ਇੱਕ ਕਰੋੜ ਬਾਈ ਲੱਖ ਰੁਪਏ 'ਚ ਤੁਸੀਂ ਘਰ ਉਜਾੜਤਾ, ਤੁਸੀਂ ਇੱਕ ਹੱਸਦਾ ਵਸਦਾ ਪਰਿਵਾਰ ਉਜਾੜਤਾ। ਤੇ ਘੜੀਆਂ ਦੇਖੋ, ਅੰਮ੍ਰਿਤਾ ਵੜਿੰਗ ਦੇ ਗੁੱਟ ਤੇ ਪੰਦਰਾਂ ਲੱਖ ਦੀ ਘੜੀ ਬੰਨੀ ਹੁੰਦੀ ਹੈ। ਅੱਜ ਰਾਜਾ ਵੜਿੰਗ ਦੀ ਵਾਈਫ ਤੇ ਦੇਖੋ ਦੋ ਕਰੋੜ ਦੀ ਗੱਡੀ ਅੱਜ ਉਹਨਾਂ ਤੇ ਸਵਾਰ ਹੁੰਦੇ ਆ। ਅੱਜ ਰਾਜਾ ਵੜਿੰਗ ਸਾਹਿਬ ਆਪ ਦੋ ਕਰੋੜ ਦੀ ਗੱਡੀ ਤੇ ਸਵਾਰ ਹੁੰਦੇ ਆ। ਜੇ ਟੋਟਲ ਮਿਲਾ ਕੇ ਦੇਖੀਏ ਤਾਂ ਤਿੰਨ ਜਾਣੇ, ਉਹਨਾਂ ਦਾ ਸਾਲਾ ਸਾਹਿਬ, ਉਹ ਆਪ ਤੇ ਉਹਨਾਂ ਦੀ ਧਰਮ ਪਤਨੀ, ਤਕਰੀਬਨ ਪੰਜ ਕਰੋੜ ਦੀਆਂ ਗੱਡੀਆਂ ਤੇ ਇਕੱਲੇ ਸਵਾਰ ਨੇ। ਇਹ ਕਿੱਥੋਂ ਪੈਸੇ ਆਏ? ਸਭ ਤੋਂ ਅਮੀਰ ਕੈਂਡੀਡੇਟ ਤੁਸੀਂ ਕਹਿੰਦੇ ਹੋ ਮੇਰੇ ਕੋਲ ਤਾਂ ਕੁਝ ਹੈ ਹੀ ਨਹੀਂ ਸੀ, ਮੇਰੇ ਤਾਂ ਬਹੁਤ ਛੋਟੀ ਉਮਰ 'ਚ ਮੇਰਾ ਨੁਕਸਾਨ ਹੋ ਗਿਆ, ਤੇ ਅੱਜ ਤੁਸੀਂ ਲੁਧਿਆਣੇ 'ਚ ਸਭ ਤੋਂ ਅਮੀਰ ਕੈਂਡੀਡੇਟ ਕਿਵੇਂ? ਅੱਜ ਤੁਹਾਡੇ ਕੋਲ ਇੰਨਾ ਪੈਸਾ ਕਿਵੇਂ? ਇਹ ਪੈਸਾ ਲੁੱਟਣ ਤੋਂ ਸਿਵਾਏ ਤੁਹਾਡੇ ਕੋਲ ਕਿਵੇਂ ਪੈਸਾ ਆ ਸਕਦਾ?